ਅਕਸਰ ਹੀ ਸਤਿਗੁਰੂ ਜੀ ਜਾਇਆ ਕਰਦੇ ਸੀ। ਤਰਨਤਾਰਨ ਸਾਹਿਬ ਤੋਂ ਗੋਇੰਦਵਾਲ ਸਾਹਿਬ, ਉਥੋਂ ਫੇਰ ਵਾਪਸ ਆ ਜਾਣਾ। ਮਹਾਰਾਜ ਨੇ ਇਹ ਰਸਤਾ ਜਿਹੜਾ ਜਾਂਦਾ ਹੈ, ਜਦੋਂ ਆਪਾਂ ਦਰਸ਼ਨ ਕਰਦੇ ਹੁਣ ਤੇ ਪੱਕੀ ਸੜਕ ਬਣ ਗਈ, ਔਰ ਇਸੇ ਰਸਤੇ ਦੇ ਉੱਪਰ ਇੱਕ ਪਿੰਡ ਆਉਂਦਾ ਆ ਖਾਨ। ਇਹ ਦੋ ਪਿੰਡ ਨੇ ਨਜ਼ਦੀਕ ਨਜ਼ਦੀਕ ਹੀ, ਇੱਕ ਪਿੰਡ ਖਾਨ ਹੈ, ਇੱਕ ਛਾਬੜੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨਾ ਇੱਕ ਦਿਨ ਗੋਇੰਦਵਾਲ ਸਾਹਿਬ ਤੋਂ ਵਾਪਸ ਆ ਰਹੇ ਤੇ ਵਾਪਸ ਆਉਂਦਿਆਂ ਥੋੜਾ ਸੰਧਿਆ ਦਾ ਸਮਾਂ ਹੋ ਗਿਆ, ਭਾਵ ਸ਼ਾਮਾਂ ਪਈਆਂ ਜਿਹਨੂੰ ਤਰਕਾਲਾਂ ਵੀ ਕਹਿ ਦਿੰਦੇ। ਥੋੜੀ ਥੋੜੀ ਮੱਠੀ ਮੱਠੀ ਬਰਸਾਤ ਸ਼ੁਰੂ ਹੋਈ ਹੈ। ਨਾਲ ਗੁਰੂ ਸਾਹਿਬ ਜੀ ਦੇ ਭਾਈ ਗੁਰਦਾਸ ਜੀ ਨੇ, ਬਾਬਾ ਬੁੱਢਾ ਸਾਹਿਬ ਜੀ ਆ, ਹੋਰ ਗੁਰੂ ਕੇ ਪਿਆਰੇ ਸਿੱਖ ਆ। ਬਰਸਾਤ ਸ਼ੁਰੂ ਹੋਈ ਤੇ ਮਹਾਰਾਜ ਇੱਕ ਨਾ ਦਰਖਤ ਦੇ ਥੱਲੇ ਸੱਚੇ ਪਾਤਸ਼ਾਹ ਖਲੋ ਗਏ, ਨਾਲ ਗੁਰੂ ਕੇ ਪਿਆਰੇ ਵੀ ਖਲੋ ਗਏ। ਬਰਸਾਤ ਰੁਕਣ ਦਾ ਨਾਮ ਨਾ ਲਵੇ, ਥੋੜਾ ਵੱਧ ਗਈ ਬਰਸਾਤ। ਵਿੱਚੋਂ ਮਹਾਰਾਜ ਨੂੰ ਕਹਿਣ ਲੱਗੇ ਕਿ ਮਹਾਰਾਜ ਲਾਗੇ ਪਿੰਡ ਆ, ਨਗਰ ਆ, ਤੇ ਆਪਾਂ ਉੱਥੋਂ ਜਾ ਕੇ ਪਤਾ ਕਰਕੇ ਆਈਏ, ਕਿਸੇ ਘਰ ਦੇ ਵਿੱਚ ਥੋੜਾ ਸਮਾਂ ਟਿਕਾਣਾ ਕਰ ਲਈਏ, ਫੇਰ ਆਪਾਂ ਵਾਪਸ ਤਰਨਤਾਰਨ ਸਾਹਿਬ ਚਲੇ ਜਾਵਾਂਗੇ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਇਸੇ ਇੱਥੇ ਠੀਕ ਆ, ਆਨੰਦ ਦੇ ਵਿੱਚ ਆ, ਬਰਸਾਤ ਰੁਕ ਜਾਣੀ, ਆਪਾਂ ਫਿਰ ਚੱਲ ਜਾਣਾ। ਉਹ ਜਦੋਂ ਵਾਰ-ਵਾਰ ਸਿੰਘਾਂ ਨੇ ਕਿਹਾ ਤੇ ਮਹਾਰਾਜ ਕਹਿੰਦੇ ਚਲੋ ਤੁਹਾਡੀ ਮਰਜ਼ੀ, ਤੁਸੀਂ ਜਾਓ ਲੈ ਆਓ ਪਤਾ। ਇਹ ਜਿਹੜਾ ਪਿੰਡ ਖਾਨ ਆ, ਇੱਥੇ ਬੜੀ ਵੱਡੀ ਤਾਦਾਦ ਦੇ ਵਿੱਚ ਪਠਾਨ ਰਹਿੰਦੇ ਸੀ। ਪਠਾਨ ਇੱਥੇ ਰਿਹਾ ਕਰਦੇ, ਕੁਝ ਦਾਰੂ ਮਦਰਾ ਪੀਣ ਵਾਲੇ ਵੀ, ਸ਼ਾਮਾਂ ਦਾ ਸਮਾਂ ਹੋਇਆ ਐਸਾ ਖਾਣ ਪੀਣ ਕਰਨ ਵਾਲੇ, ਕੋਈ ਵਿਰਲੇ ਵਾਂਝੇ ਗੁਰੂ ਕੇ ਪਿਆਰੇ ਸਿੱਖ ਵੀ ਰਹਿੰਦੇ। ਤੇ ਉਹ ਜਦੋਂ ਗਏ ਤੇ ਜਦੋਂ ਬਾਬਾ ਬਿਧੀ ਚੰਦ ਜੀ ਹੋਣਾ ਨੇ ਕਾਫੀ ਜਦੋਂ ਉੱਥੇ ਪੁੱਛਣਾ ਕੀਤਾ ਕਿ ਇਸ ਤਰ੍ਹਾਂ ਮਹਾਰਾਜ ਇਸ ਪਾਸੇ ਆਏ ਆ, ਤੇ ਉਹਨਾਂ ਨੇ ਨਾ ਕਈਆਂ ਨੇ ਵਿੱਚੋਂ ਮਖੌਲ ਵੀ ਕੀਤਾ, ਕਿਉਂਕਿ ਕਈ ਗੁਰੂ ਪਿਆਰਿਆਂ ਨੂੰ ਵੀ ਮਖੌਲ ਕਰਦੇ ਆ, ਕਿਹੜੇ ਸਾਧੂ ਕਿਹੜੇ ਗੁਰੂ ਅਸੀਂ ਨਹੀਂ ਜਾਣਦੇ ਉਹਨਾਂ ਨੂੰ। ਇਸ ਤਰ੍ਹਾਂ ਬਾਬਾ ਬਿਧੀ ਚੰਦ ਜਦੋਂ ਵਾਪਸ ਆਉਂਦੇ ਆ ਤੇ ਮਹਾਰਾਜ ਨੂੰ ਆ ਕੇ ਨਮਸਕਾਰ ਕੀਤੀ। ਮਹਾਰਾਜ ਕਹਿੰਦੇ ਹਾਂਜੀ ਪੁੱਛ ਆਏ ਜੋ। ਜਦੋਂ ਦੱਸਿਆ ਤੇ ਸਤਿਗੁਰੂ ਕਹਿੰਦੇ ਅਸੀਂ ਤੇ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਅਸੀਂ ਆਨੰਦ ਦੇ ਵਿੱਚ ਆ, ਕੋਈ ਲੋੜ ਨਹੀਂ ਆ ਜਾਣ ਦੀ। ਹਾਲੇ ਇਸ ਤਰ੍ਹਾਂ ਗੱਲਾਂ ਕਰ ਨਹੀਂ ਦਏ ਸੀ ਤੇ ਉੱਥੇ ਇੱਕ ਗੁਰੂ ਕਾ ਪਿਆਰਾ ਆ ਗਿਆ ਸਿੰਘ, ਜਿਹਨੂੰ ਮਹਾਰਾਜ ਕਹਿੰਦੇ ਆ ਕਿ ਜੇ ਬੰਦੇ ਦੇ ਚਿੱਤ ਦੇ ਵਿੱਚ ਚਾਹਨਾ ਆ ਨਾ ਸੇਵਾ ਕਰਨ ਦੀ, ਤੇ ਸੇਵਾ ਕਰਨ ਦੇ ਵਾਸਤੇ ਕੋਈ ਬਹੁਤੇ ਜ਼ਿਆਦੇ ਵੱਡੇ ਖਿਲਾਰਿਆਂ ਦੀ ਲੋੜ ਨਹੀਂ ਹੁੰਦੀ। ਉਹਨੇ ਉਹ ਬਚਨ ਪੁਗਾ ਕੇ ਵਿਖਾਏ, ਮਹਾਰਾਜ ਜੀ ਨੂੰ ਪੂਰਨ ਕੀਤੇ ਆ। ਕਿਵੇਂ ਕੀਤੇ ਆ? ਜਿਵੇਂ ਬਿਲਕੁਲ ਭਾਈ ਤਾਰੂ ਸਿੰਘ ਜੀ, ਜਦੋਂ ਆਪਾਂ ਉਹਨਾਂ ਦਾ ਜੀਵਨ ਪੜ੍ਹਦੇ ਹਾਂ ਤੇ ਉਹ ਵੀ ਕਹਿੰਦੇ ਸੀ, ਮਾਂ ਮੇਰਾ ਸਿੱਖਾਂ ਨੂੰ ਵੇਖ ਕੇ ਤੇ ਮਨ ਕਰਦਾ ਮੈਂ ਇਹਨਾਂ ਦੀ ਸੇਵਾ ਕਰਾਂ, ਪੱਤੇ ਇਤਿਆਦਿ ਖਾ ਕੇ ਗੁਜ਼ਾਰੇ ਕਰਦੇ, ਕੱਪੜੇ ਵੀ ਕੋਈ ਚੰਗੇ ਨਹੀਂ। ਮਾਂ ਨੇ ਕਿਹਾ ਸੀ ਪੁੱਤਰਾ ਕੋਈ ਗੱਲ ਨਹੀਂ, ਆਪਾਂ ਅੱਜ ਤੋਂ ਹੀ ਸ਼ੁਰੂ ਕਰ ਦਿੰਦੇ, ਆਪਣੇ ਘਰ ਤੋਂ ਹੀ ਸ਼ੁਰੂ ਕਰ ਦਿੰਦੇ। ਇਤਿਹਾਸ ਦੇ ਵਿੱਚ ਉਹ ਸਿੱਖ ਦਾ ਨਾਂ ਭਾਈ ਹੇਮਾ ਕਰਕੇ ਆਇਆ।
ਭਾਈ ਹੇਮਾ ਜੀ ਆਪਣੇ ਨਗਰ ਦੇ ਵਿੱਚ ਰਹਿੰਦੇ ਸੀ ਤੇ ਕੰਮ ਕੀ ਕਰਦੇ ਆ? ਪਹਿਲੇ ਸਮਿਆਂ ਦੇ ਵਿੱਚ ਚੱਕੀਆਂ ਦੇ ਨਾਲ ਆਟਾ ਪੀਸਿਆ ਜਾਂਦਾ ਤੇ ਰੋਜ਼ ਦੇ ਰੋਜ਼ ਆਟਾ ਪੀਸਣਾ ਤੇ ਰੋਜ਼ ਦੇ ਰੋਜ਼ ਪੀਸ ਕੇ ਤੇ ਉਹੀ ਪਕਾਉਣਾ ਘਰਾਂ ਦੇ ਵਿੱਚ ਆਮ ਹੀ ਇਹ ਕਾਰਜ ਹੁੰਦਾ ਸੀ। ਕੁਛ ਜਿਹੜੇ ਵੱਡੇ ਹੁੰਦੇ ਸੀ ਬਾਅਦ ਦੇ ਵਿੱਚ ਖਰਾਸ ਲੱਗ ਕੇ, ਜਿਵੇਂ ਜਦੋਂ ਅੰਗਰੇਜ਼ ਆਏ ਉਹਨਾਂ ਨੇ ਪਾਣੀਆਂ ਦੇ ਨਾਲ, ਨਹਿਰੀ ਪਾਣੀ ਦੇ ਨਾਲ, ਉਹਦੇ ਨਾਲ ਵੀ ਫਿਰ ਉਹ ਲਗਵਾਉਣੇ ਕੀਤੇ। ਉਹ ਭਾਈ ਹੇਮੇ ਨੇ ਕੀ ਕਰਨਾ ਕਿ ਲੋਕਾਂ ਦੇ ਘਰਾਂ ਦੇ ਵਿੱਚ ਵੀ ਜਾਣਾ। ਕਈਆਂ ਨੇ ਕਹਿ ਦੇਣਾ ਕਿ ਭਾਈ ਆ ਜੀ ਸਾਡਾ ਆਟਾ ਪੀਸ ਜੀ ਅੱਜ, ਕਈਆਂ ਨੇ ਉਹਦੇ ਘਰ ਦੇ ਵਿੱਚ ਦੇ ਜਾਣਾ। ਉਹਦੇ ਇਵਜਾਨੇ ਦੇ ਵਿੱਚ ਉਹਨਾਂ ਨੂੰ ਨਾ ਕੁਝ ਆਟਾ ਲੋਕਾਂ ਨੇ ਦੇ ਦੇਣਾ ਤੇ ਉਹਦਾ ਗੁਜ਼ਾਰਾ ਚੱਲੀ ਜਾਂਦਾ। ਤੇ ਉਹ ਪਰ ਸੇਵਾ ਵੀ ਕਰਦਾ। ਵੇਖੋ ਗੁਰੂ ਕਾ ਪਿਆਰਾ, ਉਹਨੇ ਜਿਹੜਾ ਆਟਾ ਮਿਲਣਾ ਰੋਜ਼ ਉਹਨੇ ਤਿੰਨ ਪ੍ਰਸ਼ਾਦੇ ਬਣਾਉਣੇ ਜਿੰਨਾ ਕੁ ਕਿਸੇ ਨੇ ਦੇਣਾ, ਕਿਉਂਕਿ ਜਿੰਨਾ ਕੁ ਹੁੰਦਾ ਸੀ ਗੁਜ਼ਾਰਾ ਹੀ ਮਸਾਂ ਚੱਲਦਾ। ਤਿੰਨ ਪ੍ਰਸ਼ਾਦੇ ਬਣਾਉਣੇ ਤੇ ਇੱਕ ਆਪ ਛਕ ਲੈਣਾ ਤੇ ਦੋ ਰੱਖ ਲੈਣੇ, ਜਿੰਨੇ ਵੀ ਬਣਨੇ, ਜੇ ਇਸ ਤਰ੍ਹਾਂ ਗਿਣ ਲਈਏ ਆਪਾਂ ਜਿੰਨੇ ਵੀ ਬਣ ਜਾਣੇ ਬਣਾ ਲੈਣੇ, ਵਿੱਚੋਂ ਇੱਕ ਆਪ ਛਕ ਲੈਣਾ ਤੇ ਬਾਕੀ ਰੱਖ ਲੈਣੇ। ਸੋਚਣਾ ਕਿ ਜਦੋਂ ਕੋਈ ਗੁਰੂ ਸਵਾਰਾ ਆਊਗਾ, ਜੇ ਕਿਤੇ ਘਰੇ ਆਇਆ ਤੇ ਉਹ ਭੁੱਖਾ ਨਾ ਮੁੜ ਜੇ, ਤੇ ਗੁਰੂ ਨਾਨਕ ਦਾ ਸਿੱਖ ਹੋਵੇ ਤੇ ਉਹਦੇ ਘਰੋਂ ਕੋਈ ਭੁੱਖਾ ਮੁੜ ਜੇ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਐਸੀ ਭਾਵਨਾ ਰੱਖਦਾ। ਉਹਨੇ ਜਦੋਂ ਵੇਖਿਆ ਕਿ ਮਹਾਰਾਜ ਖਲੋਤੇ ਆ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਕੋਲ ਆ ਗਿਆ ਤੇ ਬੇਨਤੀ ਕੀਤੀ, ਮਹਾਰਾਜ ਇੱਥੇ ਖਲੋਤੇ ਹੋ। ਮਹਾਰਾਜ ਮੁਸਕਰਾਏ ਆ। ਸੱਚੇ ਪਾਤਸ਼ਾਹ ਕਹਿੰਦੇ ਹਾਂਜੀ। ਤੇ ਕਹਿੰਦਾ ਮਹਾਰਾਜ ਚਲੋ ਮੇਰੇ ਘਰ ਚਲੋ, ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲਿਆ। ਤੇ ਮਹਾਰਾਜ ਪ੍ਰਸੰਨ ਹੋਏ, ਸੱਚੇ ਪਾਤਸ਼ਾਹ ਕਹਿੰਦੇ ਚਲੋ ਚੱਲਦੇ ਆਂ। ਘਰੇ ਗਏ ਆ। ਕੋਈ ਬਹੁਤਾ ਵੱਡਾ ਘਰ ਨਹੀਂ ਆ, ਛੋਟਾ ਜਿਹਾ ਘਰ ਆ, ਕੁੱਲੀ ਛੋਟੀ ਜੀ ਆ, ਤੇ ਇੱਕ ਹੀ ਮੰਜਾ ਘਰ ਦੇ ਵਿੱਚ ਤੇ ਇੱਕ ਹੀ ਕੰਬਲੀ ਆ ਜਿਹੜੀ ਆਪਣੇ ਉਹਨੇ ਤਨ ਦੇ ਉੱਪਰ ਲਈ ਆ। ਉਹੀ ਕੰਬਲੀ ਉਹ ਮੰਜੇ ਦੇ ਉੱਪਰ ਵਿਛਾ ਕੇ ਤੇ ਮਹਾਰਾਜ ਨੂੰ ਕਹਿੰਦਾ ਸਤਿਗੁਰੂ ਜੀ ਤੁਸੀਂ ਬੈਠ ਜਾਓ। ਬਾਕੀ ਗੁਰੂ ਸਵਾਰੇ ਵੀ ਬਹਿ ਗਏ ਤੇ ਆਪ ਪ੍ਰਸ਼ਾਦੇ ਬਣਾਉਣ ਲੱਗ ਪਿਆ ਨੰਗੇ ਪਿੰਡੇ। ਪ੍ਰਸ਼ਾਦੇ ਬਣਾ ਰਿਹਾ, ਤਿਆਰ ਕਰਕੇ ਮਹਾਰਾਜ ਵੇਖ ਰਹੇ, ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕੀਤੀ, ਪ੍ਰਸ਼ਾਦਾ ਪਾਣੀ ਛਕਿਆ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਭਾਈ ਹੇਮਿਆ ਸਾਰੀ ਰਾਤ ਮਹਾਰਾਜ ਜੀ ਦੇ ਕੋਲ ਬੈਠਾ ਰਿਹਾ। ਮਹਾਰਾਜ ਉਹਨਾਂ ਦੇ ਘਰ ਕਾਫੀ ਦਿਨ ਰਹੇ। ਜਦੋਂ ਦਿਨ ਚੜ੍ਹਿਆ ਤੇ ਮਹਾਰਾਜ ਕਹਿੰਦੇ ਹੇਮਿਆ ਤੇਰਾ ਨਹੀਂ ਮਨ ਕਰਦਾ ਕਿ ਮੈਂ ਬਹੁਤਾ ਅਮੀਰ ਹੋ ਜਾਂ, ਵੱਡਾ ਹੋ ਜਾਂ, ਵੱਡੇ ਵੱਡੇ ਮੇਰੇ ਘਰ ਹੋਣ ਇਤਿਆਦ। ਤੇ ਮਹਾਰਾਜ ਨੂੰ ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ ਜਿੱਥੇ ਤੁਹਾਡੀ ਕਿਰਪਾ ਵਰਤਦੀ ਆ ਉਹ ਘਰ ਵੱਡੇ ਹੀ ਆ, ਛੋਟੇ ਥੋੜ੍ਹੀ ਆ। ਆਪ ਜੀ ਦੀ ਮਿਹਰ ਦੇ ਸਦਕਾ ਰਹਿੰਦੇ ਸੁੱਖ ਆ, ਆਨੰਦ ਮੰਗਲਿਆ, ਪਰਮੇਸ਼ਰ ਦਾ ਨਾਮ ਜਪਦੇ ਆ, ਕਿਰਤ ਚੱਲੀ ਜਾਂਦੀ, ਰੋਟੀ ਮਿਲ ਜਾਂਦੀ, ਪ੍ਰਸ਼ਾਦਾ ਪਾਣੀ ਮਿਲੀ ਜਾਂਦਾ ਆ। ਬੜੇ ਸੁੱਖ ਦੇ ਨਾਲ ਮਹਾਰਾਜ ਨੇ ਬੜੇ ਪ੍ਰਸੰਨ ਹੋ ਕੇ ਤੇ ਉੱਥੇ ਫਿਰ ਇਹ ਦਾਤੇ ਨੇ ਬਚਨ ਕੀਤੇ ਸੀ।
ਮਹਾਰਾਜ ਕਹਿੰਦੇ ਕਿ ਜਿਹੜੇ ਘਰ ਦੇ ਵਿੱਚ ਪਰਮੇਸ਼ਰ ਦਾ ਨਾਮ ਆ ਨਾ, ਜਿੱਥੇ ਘਰ ਦੇ ਵਿੱਚ ਇੱਕ ਤੇ ਆਪਣਾ ਹਿਰਦਾ ਰੂਪੀ ਘਰ ਵੀ ਆ, ਇਹ ਵੀ ਮਹਾਰਾਜ ਨੇ ਸਮਝਾਇਆ ਵਾ। ਇੱਕ ਦੁਨੀਆ ਵਾਲੇ ਘਰ ਆ ਜਿੱਥੇ ਆਪਾਂ ਰਹਿੰਦੇ ਆ। ਮਹਾਰਾਜ ਕਹਿੰਦੇ ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਲ ਸੋਇਨ ਚੌਬਾਰੇ। ਜਿੱਥੇ ਨਾਮ ਨਾ ਜਪੀਏ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਓ। ਤੇ ਉਜਾੜ ਆਪਾਂ ਨੂੰ ਪਤਾ ਕਿਹਨੂੰ ਆਂਦੇ ਆ, ਜਿੱਥੇ ਕੋਈ ਵਸਦਾ ਨਾ ਹੋਵੇ, ਰਹਿੰਦਾ ਨਾ ਹੋਵੇ। ਆਮ ਕਰਕੇ ਖਾਸ ਕਰਕੇ ਲੋਕ ਉਜਾੜਾ ਆ ਜਿਹੜਾ, ਉਹ ਸਮਝਦੇ ਆ ਕਿ ਜਿੱਥੋਂ ਕੋਈ ਉੱਜੜ ਪੁੱਜੜ ਕੇ ਚਲਿਆ ਜਾਂਦਾ, ਜਿੱਥੇ ਪਿੰਡ ਦੇ ਵਿੱਚ ਕੋਈ ਨਹੀਂ ਰਹਿੰਦਾ, ਜੋ ਥੇਹ ਬਣ ਜਾਂਦੀ ਜਗ੍ਹਾ ਬਿਲਕੁਲ ਸੁੰਨਸਾਨ ਵਿਹਲੀ ਹੋਵੇ। ਸਾਡਾ ਹਿਰਦਾ ਵੀ ਮਹਾਰਾਜ ਕਹਿੰਦੇ ਜੇ ਨਾਮ ਨਹੀਂ ਜਪਦੇ ਤੇ ਉਜਾੜ ਦੇ ਬਰਾਬਰ ਆ, ਜਿੱਥੇ ਨਾਮ ਜਪਦੇ ਉਹ ਭਲਾ ਘਰ ਆ। ਫੇਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇੱਥੇ ਹੀ ਬਚਨ ਉਚਾਰਨ ਕੀਤੇ। ਮਹਾਰਾਜ ਕਹਿੰਦੇ ਬਸਤਾ ਟੁੱਟੀ ਝੁੰਪੜੀ ਚੀਰ ਸਭ ਛੁੰਨਾ, ਚੀਰ ਸਭ ਛਿੰਨਾ, ਜਾਤ ਨਾ ਪਾਤ ਨਾ ਆਦਰੋ ਉਦਿਆਨ ਪਰਮਿੰਨਾ। ਮਹਾਰਾਜ ਜੀ ਨੇ ਇਹ ਵੀ ਬਚਨ ਕਿਹਾ। ਫਿਰ ਇਸੇ ਪਾਵਨ ਦੇ ਬਚਨ, ਇਸੇ ਪਾਵਨ ਬਚਨ ਦੇ ਵਿੱਚ ਹੀ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਰਸ ਭਿੰਨਾ। ਜਿਹਦੇ ਹਿਰਦੇ ਦੇ ਅੰਦਰ ਪਰਮੇਸ਼ਰ ਦਾ ਭਾਗਾਂ ਵਾਲਿਓ ਨਾਮ ਵਸਦਾ ਆ ਨਾ, ਤੁਸੀਂ ਬੈਠੇ ਹੋ ਸਾਰੇ ਜੁੜ ਮਿਲ ਕੇ, ਕਹਿੰਦੇ ਉਹ ਸਾਰੀ ਸ੍ਰਿਸ਼ਟੀ ਦਾ ਰਾਜਾ ਆ। ਤੇ ਜਿਹਦੇ ਅੰਦਰ ਨਾਮ ਨਹੀਂ ਆ, ਚਾਹੇ ਜਿੰਨੀ ਮਰਜ਼ੀ ਧਨ ਹੋਵੇ, ਜਾਇਦਾਦ ਦੌਲਤ ਹੋਵੇ, ਦੌਲਤ ਦੇ ਨਾਲ ਸੁੱਖ ਥੋੜ੍ਹੀ ਆ। ਹੁਣ ਕਈਆਂ ਦੇ ਕਿੱਡੇ ਕਿੱਡੇ ਕੋਠੀਆਂ, ਕਿੱਡੇ ਕਿੱਡੇ ਵੱਡੇ ਕਾਰੋਬਾਰ ਆ, ਤੇ ਰਾਤਾਂ ਨੂੰ ਨੀਂਦ ਕੋਈ ਨਹੀਂ ਪੈਂਦੀ, ਉਹ ਗੋਲੀਆਂ ਖਾਂਦੇ ਆ, ਗੋਲੀਆਂ ਖਾ ਕੇ ਉਹਨਾਂ ਨੂੰ ਸੌਣਾ ਪੈਂਦਾ ਆ। ਤੇ ਜਿਹੜੇ ਝੌਂਪੜੀਆਂ ਦੇ ਵਿੱਚ ਰਹਿਣ ਵਾਲੇ, ਸੜਕਾਂ ਦੇ ਉੱਪਰ ਰਹਿਣ ਵਾਲੇ, ਉਹ ਆਰਾਮ ਦੀ ਨੀਂਦ ਦੇ ਨਾਲ ਸੌਂ ਵੀ ਜਾਂਦੇ। ਇਹਦਾ ਮਤਲਬ ਇਹ ਨਹੀਂ ਕਿ ਗੁਰੂ ਕੇ ਪਿਆਰੇ ਸਿੱਖਾਂ ਦੇ ਕੋਲ ਮਾਇਆ ਨਹੀਂ ਹੋਣੀ ਚਾਹੀਦੀ, ਧਨ ਨਹੀਂ ਹੋਣਾ ਚਾਹੀਦਾ। ਮਹਾਰਾਜ ਕਹਿੰਦੇ ਧਨ ਦੇ ਵਿੱਚ ਰਹਿੰਦਿਆਂ ਵੀ ਨਿਰਲੇਪ ਰਹਿਣਾ ਵਾ, ਕਿਉਂਕਿ ਵੱਡੇ ਵੱਡੇ ਧਨਾਢ ਹੋਏ ਆ ਬਾਬਾ ਲੱਖੀ ਸ਼ਾਹ ਵਣਜਾਰਾ ਵਰਗੇ ਹੋਰ ਕਈ ਸਿੱਖ ਉਸ ਸਮੇਂ, ਕਿਉਂਕਿ ਕਿੰਨੇ ਧਨਾਢ ਸੀ ਬਾਬਾ ਲੱਖੀ ਸ਼ਾਹ ਜੀ, ਉਸ ਸਮੇਂ ਵੀ ਉਹਨਾਂ ਦਾ ਹਜ਼ਾਰ ਗੱਡਾ ਸੀ। ਹਜ਼ਾਰ ਗੱਡਾ ਜੇ ਅੱਜ ਦੇ ਸਮੇਂ 'ਚ ਲਾ ਲਓ ਤੇ ਕਿਸੇ ਦੀ ਹਜ਼ਾਰ ਗੱਡੀ ਦੀ, ਟਰੱਕ ਦੀ ਟਰਾਂਸਪੋਰਟ ਹੋਵੇ, ਐਡਾ ਵੱਡਾ ਕਾਰੋਬਾਰ। ਮਹਾਰਾਜ ਨੇ ਫਿਰ ਉਹਨਾਂ ਨੂੰ ਨਾਮ ਦੀ ਦਾਤ ਬਖਸ਼ਿਸ਼ ਕਰਕੇ ਨਿਵਾਜਿਆ, ਭਾਵ ਕਿਰਪਾ ਕੀਤੀ ਭਾਈ ਹੇਮੇ ਦੇ ਉੱਪਰ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨ ਕਮਲਾਂ ਦੇ ਵਿੱਚ ਹੀ ਬੈਠਾ, ਮਹਾਰਾਜ ਨੂੰ ਕਹਿੰਦਾ ਕਿ ਮੈਨੂੰ ਬਖਸ਼ ਲਓ ਸਤਿਗੁਰੂ ਜੀ। ਮਹਾਰਾਜ ਕਹਿੰਦੇ ਠੀਕ ਆ ਭਾਈ ਹੇਮਿਆ, ਤੇਰੀ ਸੇਵਾ ਥਾਏ ਪਈ। ਉੱਥੇ ਹੀ ਰਹਿ, ਚਰਨ ਕਮਲਾਂ ਦੇ ਵਿੱਚ ਹੀ ਬੈਠਾ ਤੇ ਆਪਣੇ ਉਹਨੇ ਸਵਾਸ ਤਿਆਗ ਦਿੱਤੇ ਸੀ। ਕਿਉਂਕਿ ਜਦੋਂ ਆਪਾਂ ਭਾਵਨਾ ਦੇ ਨਾਲ ਭਾਗਾਂ ਵਾਲਿਓ ਸੇਵਾ ਕਰਦੇ ਆ ਨਾ, ਉਹ ਸੇਵਾ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਚਾਹੇ ਤਿਲ ਦੀ ਕੀਤੀ ਆ, ਚਾਹੇ ਜਿਤਨੀ ਮਰਜ਼ੀ ਸੇਵਾ ਕੀਤੀ, ਉਹ ਪ੍ਰਵਾਨ ਹੋ ਜਾਂਦੀ। ਭਾਵਨਾ ਜ਼ਰੂਰੀ ਹੈ। ਭਾਈ ਗੁਰਦਾਸ ਜੀ ਕਹਿੰਦੇ ਆ ਨਾ, ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰੱਖੈ, ਤਾਹਿ ਗੁਰ ਸਰਬ ਨਿਧਾਨ ਦਾਨ ਦੇਤ ਹੈ। ਭਾਵੇਂ ਛੋਟੀ ਤੋਂ ਛੋਟੀ ਸੇਵਾ ਵੀ ਤੁਹਾਡੀ ਪ੍ਰਵਾਨ ਹੈ, ਜਿੰਨੀ ਵੀ ਦੇ ਦਿਓ, ਪਰ ਭਾਵਨਾ ਜ਼ਰੂਰੀ ਹੈ।